ਸੁਬਾ ਬਣਾਵਾਂਗੇ। ਕਾਹਨੂੰ ਹੁਣ ਇੱਕ ਬੰਦੇ ਵਾਸਤੇ ਮੈਂ ਬਣਾਉਂਗਾ।
ਅਸੀਂ ਵੀ ਖਾਣੀ ਆ ਬਈ ਯਾਰ ਇੱਕ ਬੰਦੇ ਨੂੰ ਖੱਲੇ ਥੋੜੋ ਖਾਏਗਾ।
ਤੁਹਾਡਾ ਤਾਂ ਫਿਰ ਉਧਰ ਅੱਜ ਮਹਿਮਾਨ ਨਵਾਜੀ ਹੋ ਗਈ ਤੁਹਾਡੀ।
ਹੈਪੀ ਬੇਟਾ ਖੁਸ਼ ਹੁਆ।
ਜਾਓ ਗੱਡੇ ਗੁੰਡੇ ਚਲਾ ਲਓ ਉੱਥੇ ਜਾ ਕੇ ਕਰਨਾ।
ਸਰ ਕੋਲੇ।
ਹੋਰ
ਹਾਂਜੀ ਸਰ ਜੀ। ਬਣਾਈਏ ਰੇ ਨਾ ਬਣਾਈ ਜਾਂਦੇ ਜੀ ਸਬਜੀ। ਗੁੱਡ ਮਾਰਨਿੰਗ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਠੀਕ ਠਾਕ ਹੋ ਸਾਰੇ ਜੀ? ਤੇ ਹੁਣ ਫੋਨ ਔਨ ਹੋਇਆ ਬਾਈ ਆਪਣਾ ਹੁਣ ਚਾਰਜ ਲੈ ਕੇ ਆਇਆ ਸੀ ਡੀਕੇ ਤੇ ਹੁਣ ਚੱਲਿਆ ਕੰਮ ਤੇ ਹਰਪਾਲ ਤਾਂ ਗਿਆ। ਤੇ ਚੌਲ ਬਣਾ ਕੇ ਰੱਖਤੇ ਪਰ ਚੌਲ ਪਾਉਣ ਵਾਸਤੇ ਕੋਈ ਟਿਫਨ ਹੈ ਨਹੀਂ ਗਾ ਇਹ ਬਣਾ ਕੇ ਰੱਖਤੇ ਗੈਸ ਕਰ ਦਿੰਨੇ ਆ ਬਾ ਬੰਦ ਆਪਾਂ। ਤੇ ਆ ਕੇ ਖਾਵਾਂਗੇ ਦਿਨੇ ਆ ਕੇ ਖਾ ਜਾਂਗੇ ਚੌਲ। ਯੱਕ ਬਾਈ। ਰਾਤ ਤੈਨੂੰ ਇੰਨੇ ਫੋਨ ਲਾਏ ਤੇ ਫੋਨ ਕਿੱਥੇ ਸੀ ਤੇਰਾ?
ਮੇਰਾ ਫੋਨ ਚਾਰਜ ਨਹੀਂ ਸੀ ਇੱਕ ਤਾਂ ਸਾਇਲੈਂਟ ਲੱਗਿਆ ਸੀ ਇਹਨੇ ਸਾਇਲੈਂਟ ਲਾਤਾ ਹੈਪੀ ਨੇ
ਚਾਰਜ ਹੈ ਨਹੀਂ ਤਾਂ ਗੱਲ ਹੀ ਨਹੀਂ ਕੋਈ ਫੋਨ ਤਾਂ ਲੱਗੀ ਜਾਂਦਾ ਸੀ ਤੂੰ ਮੋਟਰਸਾਈਕਲ ਤੇ
ਉਹ ਸਾਇਲੈਂਟ ਹੋਇਆ ਹੋਇਆ ਸੀ।
ਸਾਇਲੈਂਟ ਹੋਇਆ ਹੋਇਆ ਸੀ।
ਲੈ ਮੈਂ ਚਲਾਉਣਾ
ਫੋਨ ਸਾਇਲੈਂਟ ਸੀਗਾ ਹੈ ਪਰ ਜੇਬ 'ਚ ਸੀ ਲੈ।
ਹੈ ਜੇਬ 'ਚ ਹੀ ਸੀਗਾ।
ਹਾਂ ਫੋਨ ਲੈਂਡ ਸਾਇਲੈਂਟ
ਫੋਨ ਸਾਇਲੈਂਟ ਤੇ ਸੀਗਾ ਪਰ ਹੈ ਜੇਬ 'ਚ ਸੀਗਾ।
ਬੜੀ ਵੇਟ ਹੈ ਗੇਮਿੰਗ ਜ਼ੋਨ ਦੀ। ਕਦੋਂ ਚ ਚੱਲੂਗਾ ਇਹ? ਡੀਕੇਆਰ ਕੇ ਅੰਦਰ ਫਿਰਦੇ ਆ ਪਹਿਲਾਂ ਹੀ। ਹਾਂ ਆਪਾਂ ਵੀ ਕੱਢਿਆ ਹੀ ਹੈ ਗੇੜਾ ਫਿਰ। ਹਾਂ। ਆ ਜਗਮਗ ਜਗਮਗ। ਕੰਮ ਪੂਰਾ ਜੋਰਾ ਸ਼ੋਰਾ ਤੇ ਚੱਲੀ ਜਾਂਦਾ ਬਾਈ। ਬਸ ਜਲਦੀ ਜਲਦੀ ਇਹਨੂੰ ਕਰ ਦੇਣਗੇ ਤਿਆਰ। ਆ ਤਾਂ ਬੋਲਾਂ ਵਾਲਾ ਸਿਸਟਮ ਲੱਗਦਾ ਮੈਨੂੰ। ਉਹੀ ਹੈ। ਅਲੱਗ-ਅਲੱਗ ਲੋਕਾਂ ਨੂੰ ਚਾਰਨ ਵਾਲੇ ਰੋਜ਼ ਸਵੇਰੇ ਤੋਂ ਸ਼ਾਮ ਤੋਂ 9 ਵਜੇ ਤੱਕ ਰਾਤ ਨੂੰ ਅੱਜ ਆਪ ਹੀ ਚਰ ਕੇ ਆ ਗਏ ਕਿਹਨੇ ਕਿਹਨੇ ਠੋਕਿਆ ਤੈਨੂੰ ਅੱਜ ਇਹ?
ਸਤਰੋ ਸਤਰੋ ਸਤਰੋ
ਲੋ ਬਈ ਮੁੰਡਿਓ ਆਪਾਂ ਹੋ ਗਏ ਫ੍ਰੀ ਤੇ ਚੱਲੀਏ ਕਰਾਂ। ਹਰਪਾਲ ਅੱਜ ਫੋਨ ਕਰੀ ਜਾਂਦਾ ਕਹਿੰਦਾ ਮੈਂ ਘਰੇ ਜਾਣਾ। ਹੈਪੀ ਦੀ ਗੱਲ ਸੁਣ ਹੈਪੀ ਤੂੰ ਰੋਜ਼ ਕਹਿਣਾ ਤੂੰ ਮੈਨੂੰ ਕੀ ਕਹਿਣਾ ਚਾਹੁੰਦਾ ਤੂੰ ਦੱਸ ਹੁਣ।
ਮੈਂ ਤੈਨੂੰ
ਹੈਪੀ ਕਹਿਣਾ ਚਾਹੁੰਦਾ ਉਹ ਦੇਖ।
ਉਹ ਚਿੱਟੀ ਚਿੱਟੀ ਕਬੂਤਰੀ।
ਹਾਂ ਜਿਹੜਾ ਉਹ ਬੈਠੀ ਜਿਹੜੀ ਕਬੂਤਰੀ ਉਹ ਡੇਲੀ ਉੱਥੇ ਬਹਿੰਦੀ ਆ, ਆਪਾਂ ਨੂੰ 10 ਦਿਨ ਹੋ ਗਏ ਦੇਖਦੇ ਉਹ।
ਉਹ ਬੈਠੀ ਹਾਂ। ਅੱਛਾ ਫੇਰ?
ਉਹ ਆਪਾਂ ਲਾਉਣੀ ਆ ਉਹ ਉਹ ਫੜਨੀ ਆ ਉਹ ਉਹ ਕਬੂਤਰਾਂ ਦੀ ਛੱਡਣੀ ਆ ਉਹ
ਚਾਹਣਾ ਕੀ ਹੁਣ ਤੂੰ? ਕਬੂਤਰਾਂ ਛੱਡਣੀ ਆ। ਬਾਬਾ ਲੱਤ ਟੁੱਟ ਜੇ ਉਹਦਾ ਬਾਹਲੇ ਇੱਕ ਸੂਤੇ ਥਾਂ ਬੈਠੀ ਆ ਉਹ ਦੇਖ ਲੈ।
ਚੱਲ ਕੋਈ ਨੀ ਆਪਾਂ ਦੇਖਦੇ ਆ ਕੋਈ ਨੀ ਹੋਰ ਕਿੰਨੇ ਕੁ ਟਾਈਮ ਬਹਿੰਦੀ ਆ ਇਹ। ਜੇ ਇੱਥੇ ਹੀ ਗਿੱਜ ਗਈ ਇਹ ਫਿਰ।
ਇੱਥੇ ਦਿਨੇ ਨਾ ਪਾਣੀ ਤੇ ਉਤਰਦੀ ਹੁੰਦੀ ਆ ਇਹ।
ਮੇਰੇ
ਹੁਣ ਤੂੰ ਆਇਆ ਘਰੇ ਜਾਣਾਗਾ
ਜੀ ਸਰ
ਚੱਲ ਬਹੁਤ ਦਿਨ ਹੋ ਗਏ ਜਾਇਆ।
ਹੋਰ ਯਾਰ ਉਹ ਮਤਲਬ ਘਰੇ ਥੋੜਾ ਕੰਮ ਸੀਗਾ ਮੈਨੂੰ
ਦਿਖਾਇਆ ਸ਼ਕਲ ਚੱਲ। ਹੱਕ ਬਣਦਾ ਠੀਕ ਤੂੰ ਤਾਂ ਰੋਜ਼ ਰੋਜ਼ ਤੁਰ ਪੈਣਾ ਦੂਜੇ ਦਿਨੋਂ।
ਮੈਂ ਵੀ ਜਾਣਾ ਤਾਂ ਮੈਂ ਵੀ ਸੀਗਾ ਪਰ ਬਿੱਟੂ ਕਹਿੰਦਾ ਯਾਰ
ਘਰੇ ਤੈਨੂੰ ਕੋਂਡਾ ਨਹੀਂ
ਹੈਪੀ ਦਾ ਘਰੇ ਜਾਊਗਾ।
ਤੁਸੀਂ ਮਾਰੂ ਕੰਨੇ ਪਰ।
ਦੀ ਮਾਰੂ ਕਾਨੇ ਫਿਰ।
ਇਹ ਕਿ- ਕਿਹੜੇ ਚੋਚਲੇ ਇਹ ਮੈਨੂੰ ਐਂ ਦੱਸੀ ਹੈਂ? ਐਨੀ ਤੈਨੂੰ ਕਿੰਨੀ ਕੁ ਭੁੱਖ ਲੱਗ ਗਈ ਜਿਹੜੇ ਤੂੰ ਕੁਰਕਰਿਆਂ ਨਾਲ ਰੋਟੀਆਂ ਖਾਈ ਜਾਂਦਾ?
ਨਹੀਂ ਪਤਾ ਹੁਣ ਟਾਈਮ ਪਾਸ ਤਾਂ ਕਰਨਾ ਗਰੀਬ ਬੰਦਾ ਯਾਰ ਕੀ ਕਰੇ।
ਤੇ ਉਹ ਕਾਲੇ ਛੋਲੇ ਪਏ ਆ ਮੂੰਗੀ ਮਸਰੀ ਪਈ ਆ ਬਣਾ ਲਾ ਕੁਛ।
ਸੁਬਾਹ ਬਣਾਵਾਂਗੇ। ਕਾਹਨੂੰ ਹੁਣ ਇੱਕ ਬੰਦੇ ਵਾਸਤੇ ਮੈਂ ਬਣਾਉਂਗਾ।
ਅਸੀਂ ਵੀ ਖਾਣੀ ਆ ਬਈ ਯਾਰ ਇੱਕ ਬੰਦੇ ਨੂੰ ਖੱਲੇ ਥੋੜੋ ਖਾਏਗਾ।
ਤੁਹਾਡਾ ਤਾਂ ਫਿਰ ਉਧਰ ਅੱਜ ਮਹਿਮਾਨ ਨਵਾਜੀ ਹੋ ਗਈ ਤੁਹਾਡੀ।
ਹੈਪੀ ਬੇਟਾ ਖੁਸ਼ ਹੁਆ।
ਜਾਓ ਗੱਡੇ ਗੁੰਡੇ ਚਲਾ ਲਓ ਉੱਥੇ ਜਾ ਕੇ ਕਰਨਾ।
ਸਰ ਕੋਲੇ।
ਹੋਰ।
ਏ ਅੱਜ ਆਪਣੇ ਇੱਧਰ ਰੂਮ 'ਚ ਬਾਈ ਬਣ ਰਹੇ ਆ ਚੌਲ। ਵੈਸੇ ਰੋਜ਼ ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਦੱਸਣ ਵਾਲੀ। ਸਾਡੇ ਕੋਲੇ ਹੋਰ ਕਿਹੜਾ ਹੁਣ ਕੋਈ ਹੋਏਗਾ ਆਪਾਂ ਚੌਲ ਹੀ ਬਣਾਉਣੇ ਨੇ। ਪਰ ਚੌਲ ਇੱਧਰ ਬਣ ਰਹੇ ਆ ਦਾਲ ਸਬਜ਼ੀ ਸਾਡੇ ਉੱਧਰ ਸਰ ਬਣਾਈ ਜਾਂਦੇ ਆ। ਲੈ ਮੁੰਡੇ ਕੁਰਕੁਰੇ ਖਾਂਦੇ ਹੋਏ ਕੋਈ ਟੈਨਸ਼ਨ ਨਹੀਂ ਕੋਈ ਫਿਕਰ ਨਹੀਂ ਕੋਈ ਫਾਕਾ ਨਹੀਂ। ਸਾਡੇ ਸਰ ਬਣਾਈ ਜਾਂਦੇ ਆ ਉੱਧਰ ਦਾਲ ਸਬਜ਼ੀ। ਹਾਂਜੀ ਸਰ ਜੀ। ਬਣਾਈ ਰਹੇ ਨਾ ਬਣਾਈ ਜਾਂਦੇ ਹੋ ਜੀ ਸਬਜ਼ੀ?
ਚਾਹ ਬਣੀ ਆ ਵੀ।
ਆਹ ਦੇਖੋ ਸਾਡੇ ਸਰ ਦਾ ਰੂਮ ਹੈ ਚਮਕਾ ਕੇ ਰੱਖਦੇ ਆ ਫਰਸ਼ ਦੀ ਚਾਹੇ ਮੂੰਹ ਦੇਖ ਲਓ। ਇੱਕ ਸਾਡਾ ਰੂਮ ਆਗਾ ਆ ਦੇਖ ਕੱਲੀ ਕੱਲੀ ਚੀਜ਼ ਟਿਕਾਣੇ ਤੇ ਪਈ ਆ ਨਾ ਜਮਾ ਐ। ਕੋਈ ਹੋ ਜੇ ਆਸੇ ਪਾਸੇ ਮੈਂ ਕਿਹਾ ਚੀਜ਼ ਕਹਿਣਾ ਹੀ ਕੋਈ ਆਸੇ ਪਾਸੇ ਹੋ ਜੇ ਕੱਲੀ ਕੱਲੀ ਐ ਜਮਾ ਟਿਕਾਣੇ ਤੇ ਲਾਈ ਪਈ ਹੈਗੀ। ਉਧਰ ਹੈਪੀ ਵਰਗੇ ਪਤਾ ਨਹੀਂ ਕਿੱਧਰ ਕੀ ਖਿਲਾਰ ਦੇਣ।
ਕੀ ਚਾਹੀਦਾ ਆਇਆ ਮੈਂ ਪਤਾ ਨਹੀਂ ਕੌਣ ਹੈ ਬਈ ਯਾਰ।
ਕੌਣ ਆਗਾ? ਕਿੱਧਰ ਬਾਈ ਅੱਧੀ ਰਾਤ ਨੂੰ?
ਕਿੱਧਰੋਂ ਆਇਆ ਬਈ ਤੂੰ?
ਹਾਂ?
ਮੈਂ ਹੋ ਗਿਆ ਸੀ ਲੇਟ।
ਅੱਛਾ।
ਮੈਂ ਕਿਹਾ ਠੀਕ ਆ ਰੂਮ ਦੀ ਜ਼ਿਆਦਾ ਘਰੇ ਜਾ ਕੇ ਤਾਂ ਕੀ ਫਾਇਦਾ ਹੁਣ।
ਨਹੀਂ ਤੂੰ ਘਰੇ ਗਿਆ ਹੀ ਨਹੀਂਗਾ ਇੱਥੇ ਹੀ ਫਿਰਦਾ ਸੀ ਆਸੇ ਪਾਸੇ?
ਨਾ। ਇੱਥੇ ਹੀ ਫਿਰਦਾ ਸੀ।
ਗਲਤ ਗੱਲ ਆ, ਅੱਧੀ ਰਾਤ ਨੂੰ ਧੱਕੇ ਖਾਂਦਾ ਫਿਰਦਾਗਾ ਕੌਲੇ ਕੱਸਦਾ ਫਿਰਦਾਗਾ ਲੈ ਬਈ ਅੱਜ ਸਾਡਾ ਖਾਣਾ ਦਾਣਾ ਉਧਰ ਸੀਗਾ ਸਰ ਕੋਲੇ ਰੂਮ 'ਚ ਇੱਕ ਵੱਜ ਗਿਆ ਠੀਕ ਹੈ ਹੁਣ ਤਿੰਨ ਵਜੇ ਬਠਿੰਡੇ ਜਾਣਾ
ਬਾਈਕ ਸੇ ਆਇਆ ਤੂੰ?
ਆਪਾਂ ਚੱਲਾਂਗੇ ਤੂੰ ਨੀ ਨਾ ਚੱਲਾਂਗੇ।
ਚੱਲ ਮੈਂ ਚੱਲੂੰਗਾ ਤੇਰੇ ਨਾਲ। ਹਰਪਾਲ ਤਾਂ ਬਹੁਤ ਟਾਈਮ ਦਾ ਸੁੱਤਾ ਪਿਆ ਤੇ ਹੈਪੀ ਸੌਂ ਜਾ ਬਾਈ ਤੂੰ ਵੀ 2 ਘੰਟੇ ਹੁਣ
ਆਪਾਂ ਕੀ ਛੁੱਟੀ ਦੇ ਆਪਣੀ ਨਾ ਟੈਨਸ਼ਨ ਲਓ।
ਛੁੱਟੀ ਤੇ ਆ ਤੂੰ?
ਆਪਾਂ ਦੱਸਿਆ ਜੀ ਸਟੋਰ ਤੇ ਵੀ ਸਰ ਜੀ ਛੁੱਟੀ ਤੇ।